ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜਗਰਾਜ ਸਿੰਘ ਮੁਖ ਸੇਵਾਦਾਰ ਯੂਨਾਈਟਿਡ 6 ਸਟੂਡੈਂਟ ਫੈਡਰੇਸ਼ਨ ਮੈਂ ਇੱਕ ਤੁਹਾਡੇ ਧਿਆਨ ਚ ਗੱਲ ਲਿਆਉਣੀ ਚਾਹਣਾ ਕਿ ਜਦੋਂ ਅਸੀਂ ਯੂਨੀਵਰਸਿਟੀਆਂ ਦੇ ਵਿੱਚ ਦਾਖਲਾ ਲੈਣੇ ਸੀ 2017 ਤੱਕ ਤੇ ਇੱਕ ਰਿਜ਼ਰਵੇਸ਼ਨ ਪਾਲਿਸੀ ਸੀ ਜਿਹਦੇ ਵਿੱਚ ਰੂਰਲ ਏਰੀਏ ਨੂੰ 7% ਬਾਰਡਰ ਏਰੀਏ ਨੂੰ 3% ਰਿਜ਼ਰਵੇਸ਼ਨ ਮਿਲਦੀ ਸੀ ਤੇ ਜਿਹੜੇ 1984 ਪੀੜਤ ਸਨ ਉਹਨਾਂ ਨੂੰ 2% ਰਿਜ਼ਰਵੇਸ਼ਨ ਯੂਨੀਵਰਸਿਟੀਆਂ ਦੇ ਵਿੱਚ ਦਾਖਲੇ ਦੌਰਾਨ ਮਿਲਦੀ ਹੁੰਦੀ ਸੀ ਜਿਹੜੀ ਕਿ ਬਿਲਕੁਲ ਖਤਮ ਕਰ ਦਿੱਤੀ ਗਈ ਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਮੈਂ ਉਹਦੀ ਪਹਿਲਾਂ ਗੱਲ ਕਰਾਂ 2017 ਤੱਕ ਇਹ ਰਿਜ਼ਰਵੇਸ਼ਨ 12% ਸੀ ਤੇ ਜਦੋਂ ਡਾਕਟਰ ਜਸਪਾਲ ਸਿੰਘ ਵੀਸੀ ਬਣਦੇ ਆ 15 ਅਗਸਤ 2017 ਨੂੰ ਤੇ ਆਉਂਦਿਆਂ ਪਹਿਲਾਂ ਇਹ ਕੰਮ ਕਰਦੇ ਆ ਕਿ ਜਿਹੜੀ ਰਿਜ਼ਰਵੇਸ਼ਨ 12% ਆ ਉਹਨੂੰ ਘਟਾ ਕੇ ਤੇ ਬਾਰਡਰ ਤੇ ਰੂਰਲ ਏਰੀਆ ਦੀ ਜਿਹੜੀ ਰਿਜ਼ਰਵੇਸ਼ਨ ਆ 2018 ਦੇ ਪ੍ਰੋਸਪੈਕਟਰਸ ਦੇ ਵਿੱਚ ਉਹਨੂੰ 2% ਰਹਿਣ ਦਿੰਦੇ ਆ ਸਿੱਧੀ 10% ਘਟਾ ਦਿੰਦੇ ਆ ਇਹਦੇ ਤੋਂ ਬਾਅਦ ਪੰਜਾਬ ਸਰਕਾਰ ਇੱਕ ਧੱਕੇਸ਼ਾਹੀ ਤੇ ਆਉਂਦੀ ਆ ਹੁਣ ਪ੍ਰੋਫੈਸਰ ਜਸਪਾਲ ਸਿੰਘ ਨੇ ਪਤਾ ਨਹੀਂ ਕੀ ਸੋਚ ਕੇ ਰਿਜ਼ਰਵੇਸ਼ਨ ਘਟਾਈ ਆ ਇਹਦੇ ਬਾਰੇ ਸਾਨੂੰ ਨਹੀਂ ਪਤਾ ਪਰ ਪੰਜਾਬ ਸਰਕਾਰ 2021 ਦੇ ਵਿੱਚ 17/8/2021 ਨੂੰ ਇੱਕ ਆਪਣਾ ਆਰਡਰ ਜਾਰੀ ਕਰਦੀ ਆ ਜਿਹੜਾ ਕਿ ਗਵਰਨਮੈਂਟ ਤੇ ਗਵਰਨਮੈਂਟ ਐਡਿਡ ਕਾਲਜਾਂ ਦੇ ਵਾਸਤੇ ਸੀ ਜਿਹਦੇ ਵਿੱਚ ਉਹਨਾਂ ਨੇ ਇਸ ਜਿਹੜੀ ਐਡਮਿਸ਼ਨ ਦੀ ਪਾਲਿਸੀ ਆ ਉਹਦੇ ਵਿੱਚ ਚੇਂजेस ਲਿਆਂਦੇ ਸੀ ਰਿਜ਼ਰਵੇਸ਼ਨ ਪਾਲਿਸੀ ਦੇ ਵਿੱਚ ਇਹ ਕਿਸੇ ਵੀ ਯੂਨੀਵਰਸਿਟੀ ਵਾਸਤੇ ਆਰਡਰ ਨਹੀਂ ਸੀਗਾ ਟਿਲ ਡੇਟ ਤੱਕ ਪੰਜਾਬ ਯੂਨੀਵਰਸਿਟੀ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਉਹਨਾਂ ਦੇ ਸਿੰਡੀਗੇਟ ਦੇ ਵਿੱਚ ਇਹਦੇ ਬਾਰੇ ਕੋਈ ਫੈਸਲਾ ਨਹੀਂ ਹੋਇਆ ਪਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵੀਸੀ ਸਾਹਿਬ ਨੂੰ ਪਤਾ ਨਹੀਂ ਕੀ ਕਾਲੀ ਪਈ ਸੀ 2017 ਦੇ ਵਿੱਚ ਹੀ ਇਹਦੇ ਵਿਰੁੱਧ ਫੈਸਲਾ ਜਾਰੀ ਕਰਕੇ ਤੇ ਜਿਹੜੀ ਰਿਜ਼ਰਵੇਸ਼ਨ ਆ ਉਹ ਘਟਾ ਦਿੱਤੀ ਗਈ ਆ ਹੁਣ ਅਸੀਂ ਜਦੋਂ ਵੱਖ-ਵੱਖ ਯੂਨੀਵਰਸਿਟੀਆਂ ਦੇ ਪ੍ਰੋਸਪੈਕਟਸ ਵੇਖੇ ਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਪ੍ਰੋਸਪੈਕਟਸ ਦੇ ਵਿੱਚ ਦੇਖਿਆ ਕਿ ਪਿੰਡੂ ਖੇਤਰ ਤੇ ਸਰਹੱਦੀ ਖੇਤਰ ਦੇ ਵਿਦਿਆਰਥੀਆਂ ਲਈ ਸਿਰਫ ਇੱਕ ਸੀਟ ਰੱਖੀ ਹੋਈ ਆ 1984 ਦੇ ਕਤਲੇਆਮ ਦੇ ਪੀੜਤ ਪਰਿਵਾਰਾਂ ਲਈ ਫੀਸ ਮਾਫ ਕੀਤੀ ਹੋਈ ਆ ਸੀਟ ਕੋਈ ਨਹੀਂ ਇਹ ਸਰਾ ਸਰ ਨਾਇਨਸਾਫੀ ਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਇਹਨਾਂ ਆਪਣੀ ਰਿਜ਼ਰਵੇਸ਼ਨ ਪਾਲਿਸੀ ਦਾ ਇੱਕ ਜਿਹੜਾ ਨੋਟੀਫਿਕੇਸ਼ਨ ਪੰਜਾਬ ਸਰਕਾਰ ਵੱਲੋਂ ਆਇਆ ਸੀ ਜਿਹਦਾ ਵਿਸ਼ਾ ਰੱਖਿਆ ਸੀ ਪੰਜਾਬ ਰਾਜ ਦੀਆਂ ਯੂਨੀਵਰਸਿਟੀਆਂ ਵਿੱਚ ਦਾਖਲਾ ਲਈ ਰਿਜ਼ਰਵੇਸ਼ਨ ਐਂਡ ਕਾਮਨ ਵੇਟੇਜ ਪਾਲਿਸੀ ਲਾਗੂ ਕਰਨ ਸੰਬੰਧੀ ਤੇ ਉਪਰੋਕਤ ਵਿਸ਼ੇ ਦੇ ਹਵਾਲੇ ਵਿੱਚ ਵਿਸ਼ਾ ਅੰਕਿਤ ਮਾਮਲੇ ਸੰਬੰਧੀ ਸੂਚਿਤ ਕੀਤਾ ਜਾਂਦਾ ਹੈ ਪੰਜਾਬ ਰਾਜ ਦੀਆਂ ਯੂਨੀਵਰਸਿਟੀਆਂ ਵਿੱਚ ਦਾਖਲਾ ਰਿਜ਼ਰਵੇਸ਼ਨ ਐਂਡ ਕਾਮਨ ਵੇਟੇਜ ਪਾਲਿਸੀ 2021 ਨੋਟੀਫਿਕੇਸ਼ਨ ਗਾੜੀ ਇਹਨਾਂ ਨੇ ਜਿਹੜੀ ਪਹਿਲੀ ਪਾਲਿਸੀ ਸੀ 21 ਵਾਲੀ ਵੀ ਉਹਦੇ ਤਹਿਤ ਇਹ ਕਰ ਦਿੱਤੀ ਜਾਵੇ ਜਿਹੜਾ ਇਹਨਾਂ ਨੇ ਸਕੂਲਾਂ ਦੇ ਵਿੱਚ ਆਪਣੇ ਕਾਲਜਾਂ ਦੇ ਵਿੱਚ ਤੇ ਗਵਰਨਮੈਂਟ ਐਡਿਟ ਜਿਹੜੇ ਕਾਲਜ ਸਨ ਉਹਨਾਂ 'ਚ ਜਿਵੇਂ ਰਿਜ਼ਰਵੇਸ਼ਨ ਖਤਮ ਕੀਤੀ ਆ ਓਵੇਂ ਯੂਨੀਵਰਸਟੀਆਂ 'ਚ ਵੀ ਖਤਮ ਕਰ ਦਿੱਤੀ ਜਾਵੇ। ਇਹਨਾਂ ਨੇ ਆਪਣੇ ਪ੍ਰੋਸਪੈਕਟਸ ਦੇ ਵਿੱਚ ਇਹ ਰਿਜ਼ਰਵੇਸ਼ਨ ਪਾਲਿਸੀ ਤੇ ਲਾ ਦਿੱਤੀ ਆ। ਪਰ ਇਹਦੇ ਨਾਲ ਹੀ ਅਗਲੇ ਪਾਸੇ ਇਹਨਾਂ ਨੇ ਇੱਕ ਹੋਰ ਕੰਮ ਕੀਤਾ ਕਿ ਜਿਵੇਂ 30 ਸੀਟਾਂ ਨੇ ਉਹਦੇ ਪਿੱਛੇ 10% ਜਿਹੜੀਆਂ ਐਡੀਸ਼ਨਲ ਸੀਟਾਂ ਦਾ ਵਾਅਦਾ ਕਰ ਦਿੱਤਾ ਜਾਵੇ। ਇਹ ਵੀ ਇਹਨਾਂ ਨੇ ਆਪਣੀ ਪ੍ਰੋਵੀਜ਼ਨ ਰੱਖੀ ਹੋਈ ਆ। ਕਿ ਜਿਵੇਂ 30 ਸੀਟਾਂ ਨੇ ਤੇ ਤਿੰਨ ਬੱਚੇ ਜਿਹੜੇ ਆ ਉਹਨਾਂ ਵਾਸਤੇ ਐਕਸਟਰਾ ਸੀਟਾਂ ਬਣਾਈਆਂ ਜਾ ਸਕਦੀਆਂ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਇਹੋ ਜਿਹਾ ਨਹੀਂ ਹੋ ਰਿਹਾ। ਇੱਕ ਸਰਹੱਦੀ ਏਰੀਏ ਦੇ ਵਿੱਚ ਪੈਂਦੀ ਹੈ ਯੂਨੀਵਰਸਿਟੀ। ਇੱਥੇ ਐਕਸਟਰਾ ਸੀਟਾਂ ਨਹੀਂ ਰੱਖੀਆਂ ਜਾ ਰਹੀਆਂ। ਕਿ ਸਰਹੱਦੀ ਏਰੀਏ ਦੇ ਰਹਿਣ ਵਾਲੇ ਜਾਂ ਪਿੰਡੂ ਏਰੀਏ ਦੇ ਜਿਹੜੇ ਬੱਚੇ ਸਨ ਜਿਨ੍ਹਾਂ ਨੂੰ 2017 ਤੱਕ ਰਿਜ਼ਰਵੇਸ਼ਨ 12% ਮਿਲਦੀ ਸੀ। ਉਹ ਕਿਹਦੀ ਚਿੱਠੀ ਦੇ ਖਤਮ ਕੀਤੀ ਹੈ ਤੇ ਕਿਉਂ ਖਤਮ ਕੀਤੀ ਹੈ? ਕੀ ਸਾਡਾ ਸਰਹੱਦੀ ਏਰੀਆ ਡਵੈਲਪ ਹੋ ਗਿਆ? ਇੱਕੋ ਇੱਕ ਯੂਨੀਵਰਸਿਟੀ ਹੈ ਜਿਹੜੀ ਬਾਰਡਰ ਦੇ ਏਰੀਏ 'ਚ ਪੈਂਦੀ ਹੈ ਸਾਡੇ ਲਈ ਚੰਡੀਗੜ੍ਹ ਵੀ ਦੂਰ ਹੈ ਸਾਡੇ ਲਈ ਪਟਿਆਲਾ ਵੀ ਦੂਰ ਹੈ ਕੀ ਇਹ ਏਰੀਆ ਇੰਨਾ ਵਿਕਸਿਤ ਹੋ ਗਿਆ ਕੀ ਇੱਥੋਂ ਦੇ ਜਿਹੜੇ ਪਿੰਡੂ ਲੋਕ ਨੇ ਬਹੁਤ ਜ਼ਿਆਦਾ ਅਮੀਰ ਹੋ ਗਏ ਨੇ ਕਿਹੜਾ ਅੰਕੜਾ ਹੈ ਸਾਡੇ ਬੀਸੀ ਸਾਹਿਬ ਦੇ ਕੋਲ ਤੇ ਪੰਜਾਬ ਸਰਕਾਰ ਦੇ ਕੋਲ ਇੰਨਾ ਜ਼ਿਆਦਾ ਵਿਕਾਸ ਕਰਤਾ ਤੁਸੀਂ ਪਿੰਡਾਂ ਦਾ ਕਿ ਜਿਹੜੀ ਰਿਜ਼ਰਵੇਸ਼ਨ ਆਏ ਹੱਕ ਇਹਨਾਂ ਦੇ ਕੋਲੋਂ ਖੋ ਰਹੇ ਹੋ ਮੈਂ ਆਮ ਆਦਮੀ ਸਰਕਾਰ ਤੇ ਸਵਾਲ ਖੜਾ ਕਰਨਾ ਚਾਹੁੰਦਾ ਕਿ ਇਹਨਾਂ ਦੀਆਂ ਨੀਤੀਆਂ ਸ਼ੁਰੂ ਤੋਂ ਕਿਸਾਨ ਵਿਰੋਧੀ ਨੇ ਤੇ ਪਿੰਡੂ ਇਲਾਕੇ ਦੇ ਲੋਕਾਂ ਦੇ ਵਿਰੋਧੀ ਰਹੀਆਂ ਨੇ ਕੀ ਪਿੰਡੂ ਇਲਾਕੇ ਦੇ ਜਿਹੜੇ ਬੱਚੇ ਨੇ ਜਿਨ੍ਹਾਂ ਦੀ ਇੰਗਲਿਸ਼ ਦੇ ਵਿੱਚ ਇੰਨੀ ਜੇ ਮਹਾਰਤ ਨਹੀਂ ਹੁੰਦੀ ਉਹਨਾਂ ਨੂੰ ਦਾਖਲਾ ਲੈਣ ਲਈ ਰਿਜ਼ਰਵੇਸ਼ਨ ਦਾ ਲਾਭ ਮਿਲ ਕੇ ਯੂਨੀਵਰਸਿਟੀ ਦਾਖਲਾ ਮਿਲਦਾ ਸੀ ਤੇ ਰਿਜ਼ਰਵੇਸ਼ਨ ਖਤਮ ਕਰਕੇ ਉਹਨਾਂ ਤੋਂ ਪੜ੍ਹਾਈ ਦਾ ਹੱਕ ਖੋਇਆ ਜਾ ਰਿਹਾ ਮੈਂ ਹਜ਼ਾਰਾਂ ਦੀ ਗਿਣਤੀ 'ਚ ਯੂਨੀਵਰਸਿਟੀ 'ਚ ਵਿਦਿਆਰਥੀਆਂ ਨੂੰ ਮਿਲਿਆ ਕੱਲ ਵੀ ਤੇ ਅੱਜ ਵੀ ਜਿਹੜੇ ਆਪਣੇ ਹੱਥ ਦੇ ਵਿੱਚ ਰਿਜ਼ਰਵੇਸ਼ਨ ਵਾਲਾ ਜਿਹੜਾ ਸਰਟੀਫਿਕੇਟ ਲੈ ਕੇ ਤੁਰੇ ਫਿਰ ਰਹੇ ਆ ਬਾਰਡਰ ਏਰੀਆ ਦਾ ਸਰਟੀਫਿਕੇਟ ਲੈ ਕੇ ਤੁਰੇ ਫਿਰ ਰਹੇ ਆ ਪਰ ਉਹਨਾਂ ਨੂੰ ਰਿਜ਼ਰਵੇਸ਼ਨ ਨਹੀਂ ਦੇ ਰਹੇ ਪੀ ਇਹ ਪੰਜਾਬ ਸਰਕਾਰ ਦਾ ਨੋਟੀਫਿਕੇਸ਼ਨ ਆ ਪੰਜਾਬ ਸਰਕਾਰ ਦੱਸੇ ਕਿ ਬਾਰਡਰ ਦੇ ਏਰੀਏ ਦੇ ਲੋਕ ਕਿੰਨੇ ਕੁ ਜ਼ਿਆਦਾ ਕੁਸ਼ਹਾਲ ਤੇ ਕਿੰਨੇ ਕੁ ਜ਼ਿਆਦਾ ਅਮੀਰ ਹੋ ਗਿਆ ਕੀ ਨੇ ਅੰਕੜੇ ਉਹਨਾਂ ਦੇ ਕੋਲ ਜਿਹਦੇ ਤਹਿਤ ਇਹ ਰਿਜ਼ਰਵੇਸ਼ਨ ਖਤਮ ਕੀਤੀ ਗਈ ਹੈ ਦੂਸਰਾ ਸਵਾਲ ਜਿਹੜਾ ਵਾ ਉਹ ਹੈ ਕਿ ਅਮਰਸਰ ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਜਿਹੜੀ ਫੀਸ ਆ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਪੰਜਾਬ ਯੂਨੀ ਚੰਡੀਗੜ੍ਹ ਦੇ ਨਾਲੋਂ 40% ਜ਼ਿਆਦਾ ਆ 40% ਜ਼ਿਆਦਾ ਇਹਦੇ ਅੰਕੜੇ ਕਢਾ ਕੇ ਵੇਖ ਸਕਦੇ ਹਾਂ ਤੇ ਜਦੋਂ ਤੁਸੀਂ ਆਪਣੇ ਬੱਚਿਆਂ ਦੀ ਫੀਸ ਦੀ ਸਲਿੱਪ ਦੇਖੋਗੇ ਤੇ ਉਹਦੇ ਤੇ 80 80 ਹਜ਼ਾਰ, 20 20 ਹਜ਼ਾਰ, 40 40 ਹਜ਼ਾਰ ਕੇਵਲ ਫੰਡਸ ਤੇ ਅਦਰ ਫੰਡਸ ਲਿਖੇ ਹੋਏ ਆ। ਇਹ ਬਾਰਡਰ ਦੇ ਇਲਾਕੇ ਦੀ ਯੂਨੀਵਰਸਿਟੀ ਆ ਇੱਥੇ ਅਸੀਂ ਪੜਨਾ ਇਹਨਾਂ ਪਿੰਡਾਂ ਦੇ ਲੋਕਾਂ ਨੇ ਪੜਨਾ ਤੇ ਇੱਥੇ ਇੰਨੀ ਜ਼ਿਆਦਾ ਫੀਸ ਲਈ ਜਾ ਰਹੀ ਆ ਚੰਡੀਗੜ੍ਹ ਦੇ ਮੁਕਾਬਲੇ ਤੇ ਪਟਿਆਲੇ ਦੇ ਮੁਕਾਬਲੇ ਇਹ ਵੀ ਇੱਕ ਬੜਾ ਗੰਭੀਰ ਵਿਸ਼ਾ ਆ ਇਹਦੇ ਤੇ ਸਾਨੂੰ ਵਿਚਾਰ ਕਰਨੇ ਚਾਹੀਦੇ ਆ ਤੇ ਅਸੀਂ ਕੱਲ ਤੋਂ ਇਸ ਧੱਕੇਸ਼ਾਹੀ ਦੇ ਵਿਰੋਧ ਦੇ ਵਿੱਚ ਵਿਦਿਆਰਥੀ ਜਥੇਬੰਦੀਆਂ ਦੇ ਸਾਥ ਦੇ ਨਾਲ ਇਸ ਸੰਘਰਸ਼ ਨੂੰ ਉਲੀਕਾਂਗੇ ਇਸ ਇਲਾਕੇ ਦੇ ਵਿਦਿਆਰਥੀਆਂ ਦਾ ਪਿੰਡੂ ਇਲਾਕੇ ਦੇ ਵਿਦਿਆਰਥੀਆਂ ਦੇ ਹੱਕਾਂ ਦੇ ਡਾਕਾ ਸੀ ਨਹੀਂ ਮਾਰਨ ਦੇਵਾਂਗੇ 2017 ਤੱਕ ਜਿਹੜੀ ਰਿਜ਼ਰਵੇਸ਼ਨ ਪਾਲਿਸੀ ਚੱਲਦੀ ਰਹੀ ਹੈ ਐਡਮਿਸ਼ਨ ਦੇ ਵਾਸਤੇ ਉਹ ਲਾਗੂ ਕਰਵਾ ਕੇ ਰਾਵਾਂਗੇ ਵੱਧ ਤੋਂ ਵੱਧ ਵਿਦਿਆਰਥੀ ਸਾਡਾ ਸਾਥ ਦਿਓ ਕਿਸਾਨ ਜਥੇਬੰਦੀਆਂ ਹੋਰ ਸਮਾਜ ਦੇ ਵਿੱਚ ਕੰਮ ਕਰਨ ਵਾਲੀਆਂ ਜਥੇਬੰਦੀਆਂ ਸਾਥ ਦਿਓ ਕਿਉਂਕਿ ਇਹ ਮਸਲਾ ਤੁਹਾਡੇ ਬੱਚਿਆਂ ਦਾ ਇਹਨਾਂ ਯੂਨੀਵਰਸਿਟੀਆਂ ਚੋਂ ਅਸੀਂ ਦੇ ਪੜ ਕੇ ਲੰਘ ਜਾਣਾ ਅੱਗੇ ਤੁਹਾਡੇ ਬੱਚਿਆਂ ਨੇ ਆ ਕੇ ਪੜਨਾ ਤੇ ਉਹਨਾਂ ਦੇ ਹੱਕਾਂ ਦੇ ਉੱਤੇ ਡਾਕਾ ਸਾਰਿਆਂ ਨੂੰ ਅਪੀਲ ਆ ਕਿ ਸਾਡਾ ਸਾਥ ਦਿਓ ਅਸੀਂ ਇਸ ਮੋਰਚੇ ਨੂੰ ਪੰਜਾਬ ਲੈਵਲ ਤੇ ਚੁੱਕੀਏ ਤੇ ਪੰਜਾਬ ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਇਹ ਜਿਹੜੀ ਗੁਸਤਾਖੀ ਇਹ ਗਲਤੀ ਕੀਤੀ ਹੈ ਇਹਨੂੰ ਵਾਪਸ ਕਰਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ